ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਜੇ ਗੱਲਬਾਤ ਕਰ ਲਈਏ ਨਾ, ਢਿੱਲੋਂ ਡੈਰੀ ਫਾਰਮ ਤੇ ਪਹੁੰਚੇ ਹੋਏ ਆ। ਤਿੰਨ ਤਾਂ ਦਿਖਾ ਦਾਂਗੇ ਜਰਸੀ ਵੱਛੀਆਂ, ਇੱਕ HF ਤੇ ਇੱਕ ਕੱਟੀ ਦਿਖਾ ਦਾਂਗੇ ਬਹੁਤ ਕਮਾਲ ਦੀ। ਪਸ਼ੂ ਸਾਰੀ ਤਕਰੀਬਨ ਤਕਰੀਬਨ ਇਹ ਮੰਨ ਲਓ ਵੀ ਕੁਆਲਿਟੀ ਵਾਲੇ ਨੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਵਿੱਚੋਂ ਦੋ ਕੁ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਬਾਕੀ ਤਕਰੀਬਨ ਤਕਰੀਬਨ ਤੁਹਾਨੂੰ ਖੜੇ ਦਿਖਾ ਦਾਂਗੇ, ਕਿਉਂਕਿ ਵੱਛੀਆਂ ਨੇ ਥੋੜੀ ਭੱਜ ਨੱਠ ਕਰਦੀਆਂ ਨੇ। ਉਦਾਂ ਦਿੱਕਤ ਕੋਈ ਨਹੀਂ। ਤੇ ਬਾਈ ਕਹਿੰਦਾ 100 ਦਾ 100 ਹੀ ਆ ਕੰਮ ਹਰੇਕ ਪੱਖ ਤੋਂ। ਆ ਜਾ ਪੰਮੇ ਫਿਰ, ਹੋਰ ਕਿਵੇਂ ਆ?
ਠੀਕ ਹੈ ਵੀਰੇ, ਪਰਮਾਤਮਾ ਦੀ ਕਿਰਪਾ ਜੀ।
ਚੜ੍ਹਦੀ ਕਲਾ, ਚੱਲਦਾ ਮਾਰੋ ਮਾਰ ਕੰਮ।
ਹਾਂਜੀ ਹਾਂਜੀ ਵੀਰੇ। ਹਾਂ ਹਾਂ ਵੀਰੇ, ਪੂਰਾ ਐਨ ਜਮਾ।
ਫਿਰ ਹੁਣ ਵੱਛੀਆਂ ਦਾ ਕਿਵੇਂ? ਦੂਜਾ ਲਾਟ ਮਾਰਤਾ।
ਬੱਚੀਆਂ ਦਾ ਨਹੀਂ ਬਾਈ ਯਾਰ, ਗਾਵਾਂ ਦਾ ਵੀ ਨਜ਼ਾਰਾ ਯਾਰ, ਵੱਛੀਆਂ ਦਾ ਬਾਹਲਾ ਆਉਂਦਾ ਵੇਚਣ ਦਾ।
ਠੀਕ ਹੈ,
ਹਾਂ, ਨਾ ਬਾਈ ਯਾਰ ਕਿਸੇ ਨੂੰ ਥਣ ਪਾਸ ਕਰਾਉਣ ਦੀ ਲੋੜ ਹਨਾ, ਨਾ ਕੋਈ ਲਾਂਭਾ, ਕੋਈ ਲਾਂਭਾ ਨਹੀਂ ਹੈਗਾ ਬਾਈ।
ਠੀਕ ਹੈ, ਠੀਕ ਹੈ,
ਗਰੰਟੀ ਕਾਹਦੀ ਆ ਬਾਈ? ਚਾਰ ਥਣ ਦੰਦ, ਹੋਰ ਤਾਂ ਬਾਈ ਕਿਸੇ ਦੀ ਗਰੰਟੀ ਨਹੀਂ ਹੈ ਨਾ।
ਠੀਕ ਹੈ, ਠੀਕ ਹੈ। ਨੰਬਰ ਬੋਲ ਤੇਰਾ।
ਹਾਂ, 98772 18756।
ਤੇ ਕੱਟੀ ਤੋਂ ਕਰਦੇ ਸ਼ੁਰੂਆਤ ਆ।
ਹਾਂ ਵੀਰੇ, ਕੱਟੀ ਕਰ ਦੋ।
ਮਾਰ ਗਿਆ ਰੀ ਕੈਮਰਾ ਕੱਟੀ ਤੇ। ਰਿੰਕਲ ਰੁੰਕਲ ਚੰਗੇ ਜਾਂਦੇ ਆ ਤੇ ਲੇਵਾ ਲੂਵਾ ਸੋਹਣਾ ਬਣਾਊਗੀ ਜਦੋਂ ਇਹਨੇ ਤਿਆਰੀ ਮਾਰਨੀ ਆ।
ਹਾਂਜੀ ਵੀਰੇ,
ਹਲੇ ਇਹਦੀ ਉਮਰ ਕਹਿ ਲਈ ਆਪਾਂ ਛੋਟੀ ਉਮਰ 'ਚ ਹੀ ਆ ਗਈ। ਸਿੰਗ ਆ ਗਿਆ ਬੰਦ। ਥਣ ਦਿਖਾ ਦੇ ਸਿੰਗਲ ਚਾਰ ਇੱਥੋਂ।
ਚਾਰ ਨੇ ਵੀਰੇ, ਸਾਰੇ ਪੰਜਾਂ ਦੀਆਂ ਪੰਜਾਂ ਜਾਨਵਰਾਂ ਦੀ ਵੀਰੇ ਗਰੰਟੀ ਹੋਊਗੀ ਆਪਣੀ।
ਇਹ ਠੀਕ ਆ, ਤੋਰ ਖੋਲ ਕੇ ਇਹਨੂੰ।
ਹਾਂਜੀ, ਤੋਰ ਦਿੰਨੇ ਆ ਵੀਰੇ।
ਆ ਕੱਟੀ ਤੁਹਾਨੂੰ ਤੋਰ ਕੇ ਦਿਖਾ ਦੇਣਾ। ਕਿੰਨੀ ਕੁ ਉਮਰ ਹੋਊਗੀ ਇਹਦੀ?
ਉਮਰ ਵੀਰੇ 8-9 ਮਹੀਨੇ ਦੀ ਉਮਰ ਆ ਵੀਰੇ, ਬਾਹਲੀ ਉਮਰ ਨਹੀਂ ਹੈਗੀ।
ਹੈ?
ਦੰਦੋਂ ਖੀਰੀ ਆ ਬਾਈ।
ਠੀਕ ਆ,
ਇੱਕ ਬਾਈ ਆਪਾਂ ਵੀਡੀਓ 'ਚ ਬਾਈ ਹਰੇਕ ਜਾਨਵਰ ਦੇ ਦੰਦ ਚੈੱਕ ਕਰਾਵਾਂਗੇ ਬਾਈ, ਅਗਲਾ ਨਾ ਫਿਰ ਪੁੱਛਦਾ ਵੀ ਬਾਈ ਦੰਦੋਂ ਕਿਵੇਂ ਆਏ ਆ ਹਨਾ।
ਠੀਕ ਆ। ਲੈ ਖੀਰੇ ਕਹਿਤੀ ਜਦੋਂ ਖੀਰੀ ਹੋਣਗੀਆਂ।
ਹਾਂ ਖੀਰੀ ਆ ਬਾਈ, ਖੀਰੀ ਆ। ਕੱਟੀ ਬਾਈ ਸਿਰਾ।
ਹਾਂ ਤੇਰੀ, ਠੀਕ ਆ ਗੱਲ।
ਹਾਂਜੀ ਹਾਂ,
ਆ ਕੱਟੀ ਬਾਈ ਕਹਿੰਦਾ ਚੰਗੀ ਕੁਆਲਿਟੀ ਦੀ ਆ।
ਹਾਂਜੀ ਹਾਂਜੀ ਬਾਈ,
ਬਾਕੀ ਚੱਕਰ ਇਹ ਆ ਵੀ ਹੁਣ ਇਹਦਾ ਦੁੱਧ ਨਹੀਂ ਕੋਈ ਮਾਪਣਾ, ਤੁਹਾਨੂੰ ਦਿਖਣ ਵਾਲੀ ਚੀਜ਼ ਹੀ ਆ ਹਰੇਕ ਪੱਖ ਤੋਂ।
ਦੇਖਣ ਵਾਲੀ ਚੀਜ਼ ਆ ਬਾਈ। ਹਾਂਜੀ, ਇਹ ਵੀਰੇ ਸਮਰਾਟ ਥੇਮੂ ਏਰੀਆ ਦੀ ਆ ਬਾਈ, ਜਿਵੇਂ ਆਪਾਂ ਨੂੰ ਅਗਲੇ ਨੇ ਕਿਹਾ।
ਇਹ ਇੱਥੇ ਜੇ ਰੋਕ ਲਈ ਮਾੜਾ ਨੇੜਿਓਂ ਫੜ ਲੈ। ਠੀਕ ਆ ਗੱਲ।
ਹਾਂ ਦੇਖ ਵੀਰੇ, ਬਾ ਬੇਟਾ ਬਾ ਪੁੱਤ,
ਇਹ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਬੋਝ ਕੇ ਨੇੜਿਓਂ ਫੜ ਕੇ ਰੋਕ ਲਾ, ਥੋੜੀ ਸ਼ਰਾਰਤ ਕਰਦੀ ਆ। ਇਹ ਇੱਥੋਂ ਇੱਥੋਂ ਮਾਰਦੀ ਗੈਰੀ ਫੇਸ ਤੇ ਕੈਮਰਾ ਇੱਕ ਵਾਰੀ।
ਬਾ ਪੁੱਤ,
ਐਕਟਿਵ ਤਾਂ ਪੂਰੀ ਆ ਨਾ।
ਐਕਟਿਵ ਫੁੱਲ ਵੀਰੇ, ਫੁੱਲ ਉਹ ਨਹੀਂ ਹੈਗਾ। ਦੇਖ ਦੇਖ ਕੱਟੀ ਦੇ।
ਠੀਕ ਆ ਗੱਲ। ਆ ਲੈ ਲੈ ਚੱਲ, ਲੈ ਚੱਲ ਉਧਰ ਨੂੰ।
ਹਾਂਜੀ
ਉਮਰ ਬਾਈ ਨੇ ਜਿਵੇਂ ਤੁਹਾਨੂੰ ਦੱਸਤੀ ਵੀ 8-9 ਮਹੀਨੇ ਦੇ ਏੜੇ ਗੇੜਾ ਹੋ ਸਕਦਾ ਇਹਦੀ ਉਮਰ ਜ਼ਿਆਦੇ ਹੋਵੇ। ਦਿੱਕਤ ਇਹ ਆ ਬਾਈ ਨੇ ਵੀ ਖਰੀਦੀ ਆ, ਜਿਹੜੀ ਡਿਟੇਲ ਮਾਲਕਾਂ ਨੇ ਦੱਸੀ ਆ ਉਹੀ ਬਾਈ ਨੇ ਦੱਸਤੀ, ਬਾਕੀ ਆਈਡੀਆ ਤੁਸੀਂ ਲਾ ਲੈਣਾ ਕੱਲੇ ਕੱਲੇ ਪਸ਼ੂ ਤੋਂ।
ਹਾਂਜੀ ਬਾਈ,
ਤੇ ਇੱਥੋਂ ਗੈਰੀ ਫੇਸ ਤੇ ਮਾਰਦੀ, ਬਾਡੀ ਦੀ ਬਣਤਰ ਤੇ ਸ਼ਕੀਨ ਫੁੱਲ ਆ ਗਈ ਹਰੇਕ ਪੱਖ ਤੋਂ।
ਸ਼ਕੀਨ ਫੁੱਲ ਹੈ ਵੀਰੇ। ਹਾਂ, ਰਿੰਗ ਸਿੰਗ ਹੈ ਵੀਰੇ।
ਕੱਟੀ ਮੇਰਾ ਖਿਆਲ ਆ ਪਹਿਲੀ ਆ ਤੇਰੀ, ਹਨਾ?
ਹਾਂ ਬਾਈ, ਪਹਿਲੀ ਕੱਟੀ ਬਾਈ, ਮਨ ਨੂੰ ਲੱਗੀ ਲੈ ਲਈ, ਜੱਤ ਵਾਲੀ ਕੱਟੀ ਹੈ ਵੀਰੇ।
ਹਾਂ, ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ ਹਾਂਜੀ,
ਕੁਆਲਿਟੀ ਚੰਗੀ ਆ। ਤੇ ਰੇਟ ਇਹਨਾਂ ਦਾ ਭਾਵੇਂ ਬਾਹਲੇ ਤਾਂ ਨਹੀਂ ਮੰਗਦਾ?
ਰੇਟ ਵੀਰੇ ਫੋਨ ਤੇ ਹੋਊਗਾ ਸਾਰੀਆਂ ਦਾ। ਜੇ ਬਾਈ ਸਾਰੀਆਂ ਕੋਈ ਇਕੱਠੇ ਮੰਗੂਗਾ ਤਾਂ ਕਿਰਾਇਆ ਫ੍ਰੀ 500 ਕਿਲੋਮੀਟਰ ਤੱਕ, ਪੰਜੇ ਦੇ ਪੰਜੇ ਗਿਫਟ।
500, 250 ਜਾਣ 250 ਆਉਣ ਜੇ ਕੋਈ ਸਾਰੀ ਲੈਂਦਾ, ਜੇ ਕੋਈ ਕੱਲੀ ਕੱਲੀ ਜਾਂ ਦੋ ਦੋ ਲੈਂਦਾ।
250 ਆਉਣ ਬਾਈ। ਹਾਂ ਹਾਂ, ਸਾਰੀ ਲੈਂਦਾ ਵੀਰੇ ਇਕੱਠੇ, ਫੇਰ ਬਾਈ ਉਸ ਹਿਸਾਬ ਨਾਲ ਰੇਟ ਹੋ ਜਾਊਗਾ, ਕਿਰਾਇਆ ਤਾਂ ਬਾਈ ਫਿਰ ਅਗਲੇ ਨੂੰ ਦੇਣਾ ਹੀ ਪਊਗਾ।
ਠੀਕ ਹੈ ਗੱਲ।
ਹਾਂਜੀ ਹਾਂਜੀ,
ਆ ਜਾ ਗੈਰੀ, ਹੁਣ ਮਾਰਦੇ ਆ ਵੱਛੀ ਦੇ। ਇਹ HF ਆ ਗਈ ਹੈ ਨਾ, ਐਤਕੀ ਨਾਲ ਜਰਸੀ ਵੱਧ ਪਾਈਆਂ ਹੋਈਆਂ।
ਇਹ HF ਵੱਛੀ ਹੈ ਵੀਰੇ। ਹਾਂਜੀ ਵੀਰੇ, ਇਹ ਨਾ 3.5 ਕੁ ਮਹੀਨਿਆਂ ਦੀ।
ਥਣ ਇਹਦੇ ਵੀ ਸਿੰਗਲ ਚਾਰ ਹੀ ਨੇ ਕਰੀ।
ਲੋ ਵੀਰੇ, ਥਣ ਦਿਖਾ ਦਿਓ।
ਇਹ ਇੱਥੋਂ ਦਿਖਾ ਦੀ।
ਹਾਂਜੀ
ਇਹ ਲੈ ਆ, ਲੈ ਆ, ਇੱਥੋਂ ਮਾਰ ਦੇ ਕੈਮਰਾ ਵਿਊ ਕਰਕੇ।
ਹਾਂਜੀ ਵੀਰੇ, ਚਾਰ ਥਣ ਨੇ ਵੀਰੇ।
ਆ ਥਣ ਸਿੰਗਲ ਚਾਰ ਹੀ ਆ ਗਏ।
ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਕੁ ਦੱਸਿਆ ਬਾਈ?
ਇਹ ਬਾਈ 3.5 ਤੋਂ 4 ਮਹੀਨੇ ਦੇ ਵਿੱਚ ਵਿੱਚ ਹੈ ਵੀਰੇ।
ਠੀਕ ਆ ਗੱਲ।
ਹਾਂਜੀ ਹਾਂਜੀ।
ਕੰਪਨੀ
ਕੰਪਨੀ ਵੀਰੇ HF ਹੈ ਤੇ ਸੀਮਨ ਬਾਈ ਆਪਾਂ ਦੱਸ ਦਾਂਗੇ ਡਿਟੇਲ ਸਾਰੀ।
ਕੱਲੀ ਕੱਲੀ ਦੀ।
ਤੇ ਦੰਦ ਚੈੱਕ ਕਰਾ ਦੇ ਬਾਈ। ਉਹ ਆਪਾਂ ਨਹੀਂ ਵੀਰੇ, ਪਤਾ ਕੀ ਯਾਰ, ਉਹ ਆਪਣੇ ਵੀਰੇ ਕੰਮ ਹੀ ਨਹੀਂ ਕਰਨਾ ਯਾਰ।
ਇਹ ਤਾਂ ਖੀਰੀ ਹੋਊ ਯਾਰ, ਛੋਟੀ ਜਿਹੀ ਤਾਂ ਹੈਗੀ ਆ। ਠੀਕ ਆ ਗੱਲ,
ਠੀਕ ਹੈ, ਦੰਦੋਂ ਖੀਰੀ ਆ ਬਾਈ, ਆ ਤੋੜ ਕੇ ਵੀ ਦਿਖਾ ਦਿੰਨੇ ਆ।
ਠੀਕ ਆ ਗੱਲ। ਤੋਰ ਖੋਲ ਕੇ ਇਹਨੂੰ।
ਹੂੰ।
4 ਕੁ ਮਹੀਨੇ ਦੇ ਆਸੇ-ਪਾਸੇ ਬਾਈ ਕਹਿੰਦਾ ਇਹਦੀ ਉਮਰ ਆ ਗਈ HF ਨਸਲ ਦੀ।
4 ਕੁ ਮਹੀਨੇ ਦੀ ਬਾਈ ਬੱਚੀ।
ਤੇ ਬਾਕੀ ਜਿਹੜਾ ਇਹਨਾਂ ਦਾ ਕਹਿ ਲਈਏ ਕਿਹੜੇ ਸੀਮਨ ਦੀਆਂ ਨੇ, ਕਿਹੜਾ ਰਿਕਾਰਡ ਆ, ਉਹ ਬਾਈ ਕਹਿੰਦਾ ਸਾਰਾ ਕੁਝ ਦੱਸ ਦਾਂਗੇ ਆਪਾਂ।
ਹਾਂਜੀ, ਬੱਚੀ ਵੀਰੇ, ਬੱਚੀ ਨਾ ਉਹ ਨਹੀਂ ਹੈਗੀ। ਹਾਂਜੀ, ਦੇਖ ਵੀਰੇ ਬੱਚੀ
ਐਕਟੀਵਿਟੀ ਹੋਈ ਵੀ ਪੂਰੀ ਹੈ ਨਾ,
ਐਕਟਿਵ ਫੁੱਲ ਹੈ ਬਾਈ ਯਾਰ, ਫੁੱਲ ਐਕਟਿਵ ਹੈ। ਦੇਖ ਬਾਈ,
ਤੇ ਮਜ਼ਬੂਤ ਆ ਤਕਰੀਬਨ ਹਰੇਕ ਪੱਖ ਤੋਂ, ਕਹਿਣ ਦਾ ਭਾਵ ਆ।
ਫੁੱਲ ਵੀਰੇ। ਬੱਚੀ ਦਾ ਨਖਰਾ, ਸਟ੍ਰੇਟਨੈਸ, ਲੈਗ ਸਕੋਰ ਤੇ ਬੱਚੀ ਦਾ ਫੇਸ ਦੇਖ ਵੀਰੇ।
ਠੀਕ ਆ ਗੱਲ। 100 ਦੀ 100 ਆ ਗਈ ਹਰੇਕ ਪੱਖ ਤੋਂ।
100 ਦੀ 100 ਆ ਵੀਰੇ, 100 ਦੀ 100, ਜਮਾ 100 ਦੀ 100।
ਆ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ।
ਦੇਖ ਬਾਈ, ਦੇਖ ਲੈ ਵੀਰੇ।
ਆ ਨੇੜਿਓਂ ਫੜ ਕੇ ਤੋੜ ਦੇ ਥੋੜੀ ਜਿਹੀ, ਕਿਉਂਕਿ ਦਿਖਾਉਣ 'ਚ ਕਲੀਅਰ ਦਿਖਾਈ ਜਾਊਗੀ ਬਿਲਕੁਲ।
ਹਾਂਜੀ ਵੀਰੇ, ਆਏ ਪੁੱਤ।
ਤੇ ਪ੍ਰਿੰਟ ਪ੍ਰਿੰਟ ਬਹੁਤ ਕਮਾਲ ਦਾ, ਜਿਵੇਂ ਬਾਈ ਨੇ ਦੱਸਿਆ ਨਾ ਵੀ ਸਟੇਟ ਆ ਉੱਤੋਂ ਬਿਲਕੁਲ, ਤੇ ਮਜ਼ਬੂਤ ਆ ਗਈ ਹਰੇਕ ਪੱਖ ਤੋਂ।
ਹਾਂਜੀ ਹਾਂਜੀ ਵੀਰੇ, ਹਾਂਜੀ
ਉੱਦਾਂ ਨਹੀਂ ਆਪਾਂ ਕਹਿ ਸਕਦੇ ਵੀ ਕਮਜ਼ੋਰੇਪਣ ਜੇ ਚ ਆ ਗਈ ਕਿਤੋਂ ਵੀ, ਹਰੇਕ ਪੱਖ ਤੋਂ ਮਜ਼ਬੂਤ ਆ ਗਈ ਪੂਰੀ।
ਹਾਂਜੀ। ਹਰੇਕ ਪੱਖ ਤੋਂ ਮਜ਼ਬੂਤ ਹੈ ਜੀ।
ਤੇ ਉੱਤੋਂ ਜਿਹੜੀ ਆ ਚੀਜ਼ ਆ, ਇਹ ਚੀਜ਼ ਇਹਦੀ ਸਟੇਟ ਆ ਗਈ, ਬਿਲਕੁਲ ਸਟੇਟ ਆ ਗਈ। ਥਣ ਸਿੰਗਲ ਚਾਰ ਨੇ, ਉਹ ਚੈੱਕ ਤੁਹਾਨੂੰ ਕਰਾਤੇ। ਰੇਟ ਬਾਈ ਨੇ ਦੱਸ ਹੀ ਦਿੱਤਾ ਵੀ ਰੇਟ ਇਹਨਾਂ ਦਾ ਫੋਨ ਤੇ ਕਰ ਦਾਂਗੇ।
ਫੋਨ ਤੇ ਹੋਊਗਾ ਵੱਡੇ।
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਦੇ ਫੇਸ ਤੇ ਮਾਰ ਕੈਮਰਾ ਇਹਦੇ। ਓਏ ਆ ਕੁਆਲਿਟੀ ਕੂਲਟੀ ਬੜੀ ਆ, ਟੋਆ ਟੋਆ ਕਹਿ ਲਈਏ, ਜਮਾ ਪਿਓਰ ਜਰਸੀ ਆ, 100 ਦਾ 100।
ਹਾਂਜੀ ਹਾਂਜੀ ਵੀਰੇ, ਪਿਓਰ ਜਰਸੀ ਹੈ ਵੀਰੇ, ਪੰਜਾਬ ਵਾਲੀਆਂ ਪਿਓਰ ਜਰਸੀਆਂ ਨੇ।
ਇਹ ਇੱਥੋਂ ਦਿਖਾ ਦੇ, ਜਰਸੀ ਪਿਓਰ ਪੰਜਾਬੀ।
ਹਾਂਜੀ, ਪੰਜਾਬੀ ਵੀਰੇ, ਦੰਦ ਚੈੱਕ।
ਇਹ ਹਾਂ ਦੰਦ ਕਰਾ ਦੇ ਤੇ ਦਿਖਾ ਦੀ ਖੜੀਆਂ ਚੰਗਾ, ਥੋੜਾ ਭੱਜਦੀਆਂ ਜ਼ਿਆਦੇ ਆ, ਫਿਰ ਕਲੀਅਰ ਜੀਆਂ ਨਹੀਂ ਦਿਖਦੀਆਂ।
ਹਾਂ ਹਾਂ ਵੀਰੇ, ਇਹ ਖੜੀਆਂ ਥਾਵਾਂ। ਲਓ ਵੀਰੇ,
ਦੰਦਾਂ ਜਾ ਕੇ ਖੀਰੀ ਹੋ ਜਾ ਸਾਈਡ ਤੇ, ਐਨ ਦਿਖਾ ਦੀ ਗਰੀ ਟਕਾ ਕੇ, ਜੇ ਮਜ਼ਬੂਤ ਆ ਗਈ।
ਰੀਜਨਲ ਖੀਰੀ ਆ ਬਾਈ। ਹਾਂਜੀ
ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ HF ਹੁੰਦੀ ਆ, HF ਨਾਲ ਦਾ ਕੱਦ ਕਾਠ ਬਣਾ ਜੂਗੀ, ਮਜ਼ਬੂਤ ਫੁੱਲ ਆ ਗਈ ਤੇ ਰੰਗ ਰੁੰਗ ਤੁਹਾਡੇ ਸਾਹਮਣੇ ਆ ਗਿਆ।
ਹਾਂਜੀ। ਰੰਗ ਵੀਰੇ ਪਿਓਰ, ਇੱਕ ਐਂ ਦਾ ਹੁੰਦਾ ਵੀ ਥੱਲੋਂ ਥੋੜਾ ਜਿਹਾ ਇੱਕ ਸਮੈਲ ਆ ਜਾਵੇ, ਉਹ ਨਹੀਂ ਬਾਈ।
ਠੀਕ ਆ,
ਜਿਹੜਾ ਜਰਸੀ ਦਾ ਪਿਓਰ ਰੰਗ ਹੁੰਦਾ ਵੀਰੇ, ਉਹ ਕਲਰ ਹੈ ਜਰਸੀਆਂ ਦਾ।
ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ,
ਤੇ ਹੁਣ ਮਾਰਦੇ ਗਰੀ ਇਹ ਤੇ 4 ਨੰਬਰ ਵਾਲੀ ਤੇ, ਇਹ ਵੀ ਖੀਰੀ ਆ।
ਹਾਂਜੀ ਵੀਰੇ, ਹਾਂਜੀ ਵੀਰੇ, ਇਹ ਵੀ ਖੀਰੀ ਹੈ ਜੀ।
ਇਹਦੀ ਉਮਰ ਕਿੰਨੀ ਕੁ?
ਇਹਦੀ ਵੀ ਦੰਦ ਚੈੱਕ ਕਰਾਉਣਾ ਬਾਈ, ਖੀਰੀਆਂ ਨੇ ਬਾਈ। ਹੁਣ ਦੰਦ ਅਗਲਾ ਖੀਰੀ ਦੇ ਹਿਸਾਬ ਨਾਲ ਬਾਈ ਅਗਲਾ ਆਪੀ ਦੇਖ ਲੇ ਹਨਾ।
ਠੀਕ ਆ ਗੱਲ।
ਲਓ ਵੀਰੇ, ਓਕੇ, ਇਹਦੇ ਨਾਲ ਖੀਰੀ ਆ ਬਾਈ।
ਤੇ ਹੋ ਜਾ ਸਾਈਡ ਨੂੰ ਗਰੀ। ਐਂ ਲੱਗਦਾ ਜਿਵੇਂ ਗੱਬਣ ਦੀ ਗੱਦੀ ਨਹੀਂ ਹੁੰਦੀ, ਥੱਲੋਂ ਦਿਖਾ ਦੇ ਇੱਥੋਂ, ਐਂ ਲੱਗਦਾ ਜਿਵੇਂ ਗੱਬਣ ਨੂੰ ਲੱਗੀ ਹੁੰਦੀ ਆ।
ਹਾਂਜੀ ਹਾਂਜੀ ਵੀਰੇ, ਫੇਸ ਦੇਖ ਵੀਰੇ ਬੱਚੀ ਦਾ, ਦੇਖ ਬਾਈ ਫੇਸ।
ਇਹ ਇੱਥੋਂ ਮਾਰ ਕੈਮਰਾ। ਇਹ ਤਿੰਨੇ ਕਹਿ ਲਈਏ ਵੀ ਪਿਓਰ ਜਰਸੀ ਦੇ ਵਿੱਚ ਹੀ ਆ ਗਈਆਂ।
ਪਿਓਰ ਜਰਸੀ ਨੇ ਵੀਰੇ, ਪਿਓਰ 101% ਜਰਸੀ।
ਤੇ ਹੁਣ ਮਾਰਦੇ ਆ ਲਾਸਟ ਵਾਲੀ ਦੇ, ਬੋਦਾ ਬੂਦਾ ਕਰਾ ਦੇ ਇਹਦਾ ਚੈੱਕ।
ਇਹਦੀ ਵੀ ਬਾਈ ਦੰਦ ਚੈੱਕ ਕਰਾ ਦੇ।
ਆ ਦੰਦ ਇਹਦੇ ਵੀ ਕਰਾ ਦੇ ਚੈੱਕ, ਕਿਉਂਕਿ ਬਾਈ ਬਾਅਦ ਚੋਂ ਕਹਿੰਦਾ ਸੱਜਣ ਫੋਨ ਤੇ ਪੁੱਛੀ ਜਾਂਦੇ ਰਹਿੰਦੇ ਆ।
ਲਾਂਭਾ ਨਹੀਂ ਲੈਣਾ ਬਾਈ ਆਪਣੇ ਕਿਸੇ ਗੱਲ ਪੱਖੋਂ।
ਤੇ ਇਹ ਇੱਥੋਂ ਕਰਾ ਦੇ ਚੈੱਕ, ਦੰਦ ਇਹਨੇ ਵੀ ਨਹੀਂ ਕੋਈ ਤੋੜਿਆ, ਉਮਰ ਇਹਦੀ ਵੀ ਛੋਟੀ ਆ ਗਈ।
ਦੇਖ ਵੀਰੇ, ਨਾ ਨਾ ਵੀਰੇ, ਹਲੇ ਨਹੀਂ, ਖੀਰੀ ਆ ਵੀਰੇ, ਖੀਰੀ ਖੀਰੀ ਬਾਈ।
ਤੇ ਥਣ ਸਿੰਗਲ ਚਾਰ ਨੇ।
ਸਾਰੀਆਂ ਦੇ ਚਾਰ ਚਾਰ ਨੇ, ਪੰਜਵੀਂ ਸ਼ਾਖ ਵੀ ਨਹੀਂ ਮਿਲੂਗੀ।
ਇਹ ਇੱਥੋਂ ਮਾਰ ਦੇ ਗਰੀ ਕੈਮਰਾ ਓਏ, ਪਿਓਰ ਜਰਸੀ 'ਚ ਹੀ ਆ ਗਈ।
ਹਾਂਜੀ ਹਾਂਜੀ ਵੀਰੇ, ਪਿਓਰ ਜਰਸੀ।
ਤਕਰੀਬਨ ਤਕਰੀਬਨ 3 ਜਰਸੀ ਆ ਗਈਆਂ ਇਹ ਇੱਕ ਬੰਨੇ।
ਹਾਂਜੀ ਵੀਰੇ, ਇਹ ਬਾਈ ਆਪਾਂ ਤੋੜ ਕੇ ਦਿਖਾ ਦੇਣਾ ਥੋੜਾ ਜਿਹਾ, ਉਸਲ ਕੂੜ ਬਾਈ ਨਿਆਏ ਕਰਦੀਆਂ ਨੇ।
ਠੀਕ ਆ ਗੱਲ, ਕੋਈ ਗੱਲ ਨਹੀਂ, ਖੜੀਆਂ ਦਿਖਾਤੀਆਂ ਤੁਹਾਨੂੰ, ਮਜ਼ਬੂਤ ਫੁੱਲ ਆ ਗਈਆਂ ਹਰੇਕ ਪੱਖ ਤੋਂ।
ਹਾਂਜੀ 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 ਵੀਰੇ,
ਤੇ ਬਾਕੀ 100 ਦਾ 100 ਹੀ ਨੇ ਤਕਰੀਬਨ, ਦਿੱਕਤ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਕਿਸੇ ਵੀ ਕਿਸਮ ਦੀ।
100 ਦਾ 100 ਹੀ ਨੇ ਵੀਰੇ। ਹਾਂਜੀ ਹਾਂਜੀ।
ਤੇ ਰੇਟ ਇਹਨਾਂ ਦਾ ਫੋਨ ਤੇ ਰਹੂ।
ਰੇਟ ਵੀਰੇ ਫੋਨ ਤੇ ਹੋਊਗਾ ਸਾਰੇ ਵੀਰੇ, ਤੈਨੂੰ ਪਤਾ ਹੈ ਨਾ, ਕੋਈ ਵੀ ਹੱਥ ਧਰਾ ਨਹੀਂ ਹੈਗੀ ਕਿਸੇ ਪਾਸਿਓਂ ਵੀ।
ਜੇ ਕਿਸੇ ਨੇ ਸਾਰੀਆਂ ਲੈਣੀਆਂ ਨੇ, ਉਹ ਬਾਈ ਕਹਿੰਦਾ ਆਫਰ ਰਹੂਗੀ।
ਹਾਂਜੀ
ਵੀ ਉਹਦੀ ਸਾਰੀਆਂ ਦੀ ਪਹੁੰਚ ਹੋ ਜੂ, 250 ਜਾਣ ਤੇ 250 ਆਉਣ। ਲੈ ਨੰਬਰ ਬੋਲ ਦੇ ਤੇਰਾ ਬਾਈ।
ਬਾਈ 98772 18756।
98772 18756 ਬਾਈ ਦਾ ਨੰਬਰ ਆ। ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।